ਦਾ ਕੀ ਮੁੱਦਾ ਕੀ ਆ, ਕੀ ਕਹਿਣਾ ਚਾਹੋਗੇ? ਪਹਿਲਾਂ ਨਾਮ ਤੇ ਸੰਸਥਾ ਦਾ ਨਾਮ ਦੱਸ ਦਿਓ।
ਮੈਂ ਕਰਨਲ ਐਸਐਸ ਸੋਹੀ। ਅਸੀਂ ਐਨਜੀਓ ਚਲਾ ਰਹੇ ਹਾਂ, ਐਕਸ ਸਰਵਿਸਮੈਨ ਗ੍ਰੀਵੈਂਸ ਸੈੱਲ ਰਜਿਸਟਰਡ ਹੈ ਪਿਛਲੇ 23 ਸਾਲਾਂ ਤੋਂ ਔਰ ਅਸੀਂ 400 ਤੋਂ ਜ਼ਿਆਦਾ ਸੈਨਿਕਾਂ ਨੂੰ ਪੈਨਸ਼ਨ ਅੱਜ ਤੱਕ ਦਵਾ ਚੁੱਕੇ ਹਾਂ ਔਰ ਹਾਲੀ ਕੰਮ ਸਾਡਾ ਚਾਲੂ ਹੈ। ਇਹ ਸਾਡੇ ਨਾਲ ਜਿਹੜੇ ਬੈਠੇ ਨੇ, ਇਹ ਸਿਪਾਹੀ ਗੁਰਪਾਲ ਸਿੰਘ ਨੇ। ਇਹ ਸਾਡੇ ਕੋਲ 2018 'ਚ ਆਏ ਸੀ ਔਰ ਇਹਨਾਂ ਨੇ ਦੱਸਿਆ ਸੀ ਕਿ ਇਹਨਾਂ ਨੂੰ ਪੈਨਸ਼ਨ ਨਹੀਂ ਮਿਲ ਰਹੀ ਔਰ ਇਹਨਾਂ ਨੂੰ ਫੌਜ ਨੇ ਜ਼ਬਰਦਸਤੀ 9 ਸਾਲ ਨੌਕਰੀ ਕਰਵਾ ਕੇ ਘਰ ਭੇਜ ਦਿੱਤਾ। ਇਹਨਾਂ ਨੇ 1961 ਦੇ ਵਿੱਚ ਆਰਮੀ ਜੁਆਇਨ ਕੀਤੀ ਸੀ ਤੇ 1970 ਦੇ ਵਿੱਚ ਇਹਨਾਂ ਨੂੰ ਘਰ ਭੇਜ ਦਿੱਤਾ ਸੀ, ਇਹ ਕਹਿ ਕੇ ਕਿ ਹੋਰ ਕੋਈ ਵੈਕੈਂਸੀ ਨਹੀਂ ਹੈਗੀ ਅੱਗੇ, ਇਸ ਲਈ ਅਸੀਂ ਤੁਹਾਨੂੰ ਆਰਮੀ ਚੋਂ ਆਊਟ ਕਰ ਰਹੇ ਹਾਂ। ਇਹਨਾਂ ਨੂੰ ਆਰਮੀ ਚੋਂ ਆਊਟ ਕਰ ਦਿੱਤਾ, ਲੇਕਿਨ ਇਹਨਾਂ ਦੀ ਜਿਹੜੀ ਟਰਮ ਕੰਡੀਸ਼ਨ ਸੀ ਉਹ ਵਾਇਲੇਟ ਹੋ ਗਈਆਂ। ਟਰਮ ਕੰਡੀਸ਼ਨ ਇਹ ਸੀ ਕਿ 7/8, ਉਹਦਾ ਮਤਲਬ ਸੀਗਾ ਕਿ ਇਹ ਆਰਮੀ 'ਚ 7 ਸਾਲ ਰੈਗੂਲਰ ਨੌਕਰੀ ਕਰਨਗੇ ਔਰ 8 ਸਾਲ ਇਹਨਾਂ ਨੂੰ ਰਿਜ਼ਰਵਿਸਟ ਦੇ ਤੌਰ ਤੇ ਨੌਕਰੀ ਦਿੱਤੀ ਜਾਏਗੀ, ਜਿਹਦੇ ਵਿੱਚ ਸਾਲ 'ਚ 2 ਮਹੀਨੇ ਇਹ ਸੈਨਿਕ ਜਿਹੜੇ ਨੇ ਆਰਮੀ 'ਚ।